ਲੋ ਜੀ, ਆਮ ਆਦਮੀ ਪਾਰਟੀ ਦੇ ਇੱਕ ਆਗੂ ਨੇ ਹੋਰ ਚੰਨ ਚਾੜ੍ਹ ਦਿੱਤਾ। ਕਾਲੀਆਂ ਨੀਲੀਆਂ ਫਿਲਮਾਂ ਦੇ ਨਾਲ ਮਸ਼ਹੂਰ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਆਗੂ। ਇੱਕ ਆਗੂ ਤੇ ਹੋਰ ਇਲਜ਼ਾਮ ਲੱਗ ਚੁੱਕੇ ਨੇ ਕਿ ਉਹਦੀ ਨੀਲੀ ਫਿਲਮ ਆ ਚੁੱਕੀ ਹੈ। ਕੀ ਪੂਰਾ ਮਾਜ਼ਰਾ ਹੈ? ਕਿਹੜਾ ਉਹ ਵੱਡਾ ਆਗੂ ਹੈ ਜਿਹਤੇ ਇਹ ਇਲਜ਼ਾਮ ਲੱਗੇ ਨੇ? ਕੀ ਉਹ ਵੀਡੀਓ ਹੈ? ਉਸ ਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਥਿਤ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਇੱਕ ਆਗੂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਸਨੇ ਕਥਿਤ ਤੌਰ ਦੇ ਉੱਤੇ ਇੱਕ ਵਿਧਵਾ ਔਰਤ ਨੂੰ ਨੌਕਰੀ ਦਾ ਝਾਂਸਾ ਦਿੱਤਾ ਤੇ ਉਸ ਨੌਕਰੀ ਦੇ ਝਾਂਸੇ ਦੇ ਦੌਰਾਨ ਉਹਦੇ ਨਾਲ ਕਥਿਤ ਤੌਰ ਦੇ ਉੱਤੇ ਜ਼ਬਰ ਜਨਾਹ ਕੀਤਾ ਹੈ ਤੇ ਉਸ ਦੀ ਜਿਹੜੀ ਨੀਲੀ ਫਿਲਮ ਹੈ ਉਹ ਬਾਜ਼ਾਰ 'ਚ ਆ ਚੁੱਕੀ ਹੈ। ਕਥਿਤ ਤੌਰ ਦੇ ਉੱਤੇ ਇਹ ਇਲਜ਼ਾਮ ਜਿਹੜੇ ਆ ਉਹ ਲੱਗੇ ਆ ਗਿੱਦੜਬਾਹਾ ਦੀ ਮਾਰਕੀਟ ਕਮੇਟੀ ਦੇ ਚੇਅਰਮੈਨ ਹਰਦੀਪ ਸਿੰਘ, ਐਡਵੋਕੇਟ ਹਰਦੀਪ ਸਿੰਘ ਭੰਗਾਲ ਦੇ ਉੱਤੇ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਤੇ ਹੁਣ ਉਸੇ ਮਾਰਕੀਟ ਦੇ ਵਿੱਚ ਉਹਨਾਂ ਦੀ ਨੀਲੀ ਫਿਲਮ ਗਰਦਿਸ਼ ਕਰ ਰਹੀ ਹੈ। ਉਹ ਫਿਲਮ ਕਿਉਂਕਿ ਤਕਨੀਕੀ ਕਾਰਨ ਨੇ, ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਦੇ ਕਾਰਨ ਉਹ ਤੁਹਾਡੇ ਨਾਲ ਸਾਂਝੀ ਤਾਂ ਨਹੀਂ ਕੀਤੀ ਜਾ ਸਕਦੀ, ਪਰ ਜੋ ਉਸ ਦੇ ਵਿੱਚ ਦਿਖ ਰਿਹਾ ਹੈ ਉਹ ਕਾਫੀ ਸ਼ਰਮਸਾਰ ਕਰਨ ਵਾਲਾ ਹੈ। ਆਮ ਆਦਮੀ ਪਾਰਟੀ ਦੇ ਆਗੂਆਂ ਦੇ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਣਾ ਕੋਈ ਪਹਿਲਾ ਮਾਮਲਾ ਨਹੀਂ। ਪੰਜਾਬ ਦੀ ਕੈਬਨਿਟ ਦੇ ਵਿੱਚ ਬੈਠੇ ਮੰਤਰੀ ਕਟਾਰੂ ਚੱਕ ਹੋਰਾਂ ਤੇ ਇਸ ਜਿਹੇ ਇਲਜ਼ਾਮ ਲੱਗੇ, ਬਲਕਾਰ ਸਿੰਘ ਹੋਰਾਂ ਦੀ ਨੀਲੀ ਫਿਲਮ ਜਿਹੜੀ ਆ ਉਹ ਸਾਹਮਣੇ ਆਈ। ਇਸ ਤੋਂ ਇਲਾਵਾ ਕਈ ਹੋਰ ਜਾਣਿਆਂ ਦੀਆਂ ਨੀਲੀ ਫਿਲਮਾਂ ਮਾਰਕੀਟ ਦੇ ਵਿੱਚ ਅਗਾਹੇ ਬਗਾਹੇ ਗਰਦਿਸ਼ ਕਰਦੀਆਂ ਰਹੀਆਂ। ਹੁਣ ਤਾਜ਼ਾ ਮਾਮਲਾ ਇਹ ਆਇਆ ਹੈ, ਹਰਦੀਪ ਸਿੰਘ ਐਡਵੋਕੇਟ ਹਰਦੀਪ ਸਿੰਘ ਭੰਗਾਲ, ਜਿਨ੍ਹਾਂ ਤੇ ਇਹ ਇਲਜ਼ਾਮ ਲੱਗੇ ਹੈ ਕਿ ਉਹਨਾਂ ਨੇ ਕਥਿਤ ਤੌਰ ਦੇ ਉੱਤੇ ਇੱਕ ਵਿਧਵਾ ਔਰਤ ਨੂੰ ਨੌਕਰੀ ਦਾ ਝਾਂਸਾ ਦੇ ਕੇ ਉਸ ਦੇ ਨਾਲ ਜ਼ਬਰ ਜਨਾਹ ਕੀਤਾ ਹੈ, ਉਸ ਦੇ ਨਾਲ ਜਿਹੜਾ ਕਹਿ ਲਈਏ ਕਿ ਸਰੀਰਕ ਸੰਬੰਧ ਬਣਾਏ ਹੈ, ਤੇ ਉਸ ਤੋਂ ਬਾਅਦ ਇਹ ਅੱਜ ਵੀਡੀਓ ਜਿਹੜੀ ਹੈ ਉਹ ਮਾਰਕੀਟ ਦੇ ਵਿੱਚ ਹੈ। ਇਸ ਮਾਮਲੇ ਦੇ ਵਿੱਚ ਮੈਂ ਹਰਦੀਪ ਸਿੰਘ ਭੰਗਾਲ ਹੋਰਾਂ ਦਾ ਪੱਖ ਜਾਣਨ ਦੇ ਲਈ ਉਹਨਾਂ ਨੂੰ ਦੋ ਵਾਰ ਤਿੰਨ ਵਾਰ ਟੈਲੀਫੋਨ ਕੀਤਾ, ਉਹ ਟੈਲੀਫੋਨ ਤੇ ਉਪਲਬਧ ਨਹੀਂ ਹੋ ਸਕੇ। ਫਿਰ ਮੈਂ ਉਹਨਾਂ ਨੂੰ WhatsApp ਦੇ ਜ਼ਰੀਏ ਉਹਨਾਂ ਦਾ ਪੱਖ ਜਾਣਨ ਦੇ ਲਈ ਸੁਨੇਹਾ ਘੱਲਿਆ, ਜਿਸ ਦੇ ਵਿੱਚ ਉਹਨਾਂ ਦਾ ਜਵਾਬ ਆਇਆ। ਉਹ ਕਹਿੰਦੇ ਕਿ ਇਹ ਸਾਰਾ ਝੂਠ ਹੈ ਤੇ ਮੈਂ ਇਸ ਤੋਂ ਬਹੁਤ ਪਰੇਸ਼ਾਨ ਹਾਂ, ਮੈਂ ਕਾਫੀ ਪਰੇਸ਼ਾਨ ਹਾਂ, ਇਸ ਕਰਕੇ ਮੈਂ ਹਜੇ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ। ਪਰ ਉਹਨਾਂ ਨੇ ਕਿਹਾ ਕਿ ਇਹ ਵੀਡੀਓ ਜਿਹੜੀ ਹੈ A I ਨਾਲ, ਮਸਨੂਈ ਦਿਮਾਗ ਦੇ ਨਾਲ ਬਣਾਈ ਗਈ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਨਤੀਜਾ ਹੈ ਇਹ ਵੀਡੀਓ, ਤੇ ਜਿਸ ਕਰਕੇ ਮੈਨੂੰ ਬਦਨਾਮ ਕਰਨ ਦੀ ਤੇ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਇਸ ਵੀਡੀਓ ਤੋਂ ਸ਼ਰੇਆਮ ਪੱਲਾ ਝਾੜ ਲਿਆ। ਗੱਲ ਇਹ ਹੈ ਕਿ ਵੀਡੀਓ ਮਾਰਕੀਟ ਦੇ ਵਿੱਚ ਹੈ, ਚਰਚਾ ਬਾਜ਼ਾਰ ਦੇ ਵਿੱਚ ਐਨ ਗਰਮ ਹੈ। ਐਡਵੋਕੇਟ ਹਰਦੀਪ ਸਿੰਘ ਕਹਿੰਦੇ ਆ ਕਿ ਵੀ ਇਹ A I ਦਾ ਕਰ ਹੈ ਤੇ ਮੇਰੇ ਵਿਰੋਧੀਆਂ ਦੇ ਜਾਂ ਕਿਸੇ ਨੇ ਵੀ ਮੈਨੂੰ ਬਦਨਾਮ ਤੇ ਪਰੇਸ਼ਾਨ ਕਰਨ ਦੇ ਲਈ ਇਹ ਸਾਰਾ ਕੁਝ ਘੜਿਆ ਹੈ। ਠੀਕ ਹੈ, ਦੋਵਾਂ ਧਿਰਾਂ ਦੇ ਪੱਖ ਆਪਣੇ ਆਪਣੇ ਨੇ। ਜੋ ਮਾਰਕੀਟ ਦੇ ਵਿੱਚ ਘੁੰਮ ਰਿਹਾ ਉਹ ਤੁਹਾਡੇ ਸਾਹਮਣੇ ਹੈ, ਤੁਹਾਨੂੰ ਦੱਸ ਦਿੱਤਾ ਗਿਆ। ਜੋ ਐਡਵੋਕੇਟ ਹੋਰਾਂ ਦਾ ਪੱਖ ਹੈ, ਹਰਦੀਪ ਸਿੰਘ ਹੋਰਾਂ ਦਾ, ਉਹ ਵੀ ਤੁਹਾਨੂੰ ਦੱਸ ਦਿੱਤਾ ਹੈ। ਪਰ ਸਵਾਲ ਨੇ ਦੋ ਤਿੰਨ। ਪਹਿਲੀ ਗੱਲ, ਆਮ ਆਦਮੀ ਪਾਰਟੀ ਦੇ ਆਗੂਆਂ ਤੇ ਲਗਾਤਾਰ ਅਜਿਹੇ ਇਲਜ਼ਾਮ ਲੱਗਣਾ, ਆਮ ਆਦਮੀ ਪਾਰਟੀ ਦੀ ਛਵੀ ਨੂੰ ਖਰਾਬ ਕਰਨਾ ਤੇ ਸਰਕਾਰ ਦੀ ਚੁੱਪ, ਇਹ ਦੋ ਵੱਡੇ ਸਵਾਲ ਨੇ। ਬੀਬਾ ਚੇਅਰਪਰਸਨ ਮਹਿਲਾ ਕਮਿਸ਼ਨ, ਉਹ ਅਗਾਹੇ ਵਗਾਹੇ ਉਹਨਾਂ ਦੀ ਕੰਟਰੋਵਰਸੀ ਹੈ। ਮੈਨੂੰ ਲੱਗਦਾ ਕਿ ਉਹ ਉਹਨਾਂ ਨੂੰ ਇਸ ਅਹੁਦੇ ਤੇ ਨਹੀਂ ਹੋਣਾ ਚਾਹੀਦਾ, ਘੱਟੋ ਘੱਟ ਉਹਨਾਂ ਨੂੰ ਇਸ ਐਸੇ ਅਹੁਦੇ ਅਜਿਹੇ ਲੋਕਾਂ ਲਈ ਨਹੀਂ ਹੈਗੇ। ਚਾਹੇ ਤਾਂ ਮਾਮਲਾ ਸੱਜਰੇ ਮਾਮਲੇ ਨੇ ਦੋ ਤਿੰਨ, ਬੀਬਾ ਨਰਿੰਦਰ ਕੌਰ ਭਰਾਜ ਵਾਲਾ ਜਾਂ ਬਾਕੀ ਸਾਰੇ ਨੇ, ਇਹਨਾਂ ਦੇ ਵਿੱਚ ਉਹ ਚੁੱਪ ਰਹੇ। ਗਾਲਾਂ ਕੱਢੀਆਂ ਗਈਆਂ ਬਲਕਾਰ ਸਿੱਧੂ ਦੇ ਵੱਲੋਂ ਆਪਣੇ ਪਾਰਟੀ ਵਰਕਰਾਂ ਨੂੰ ਹੀ, ਬੀਬਾ ਜੀ ਉੱਥੇ ਵੀ ਚੁੱਪ ਰਹੇ। ਹੁਣ ਇਸ ਮਾਮਲੇ ਤੇ ਦੇਖਦੇ ਹਾਂ ਕਿ ਬੀਬਾ ਜੀ ਕੋਈ ਕਦਮ ਚੁੱਕਦੇ ਆ। ਜਿਹੜੇ ਕੰਮ ਦੇ ਲਈ ਉਹਨਾਂ ਨੂੰ ਬਿਠਾਇਆ ਗਿਆ, ਉਹਨਾਂ ਨੂੰ ਮਰਦ ਕਮਿਸ਼ਨ ਬਣਾਉਣ ਦੀ ਵਕਾਲਤ ਕਰਨ ਲਈ ਨਹੀਂ ਬਿਠਾਇਆ ਗਿਆ, ਉਹਨਾਂ ਨੂੰ ਮਹਿਲਾਵਾਂ ਦੇ ਹੱਕ ਤੇ ਹਕੂਕਾਂ ਦੀ ਰੱਖਿਆ ਦੇ ਲਈ ਬਿਠਾਇਆ ਗਿਆ ਹੈ। ਕਿ ਉਹਦੇ ਚੋਂ ਕੰਮ ਕਰਦੇ ਆ ਕਿ ਨਹੀਂ ਕਰਦੇ? ਦੂਜੀ ਗੱਲ ਕਿ ਆਮ ਆਦਮੀ ਪਾਰਟੀ ਆਪਣੇ ਅਜਿਹੇ ਆਗੂਆਂ ਨੂੰ ਜਦੋਂ ਬੁੱਕਲ 'ਚ ਬਿਠਾ ਕੇ ਰੱਖੇਗੀ, ਜਦੋਂ ਕੈਬਨਿਟ ਦੇ ਵਿੱਚ ਲਾਲਚੰਦ ਕਟਾਰੂਚੱਕ ਵਰਗੇ ਆਗੂ ਨਾਲ ਬੈਠੇ ਹੋਣਗੇ ਮੁੱਖ ਮੰਤਰੀ ਦੇ, ਤਾਂ ਫਿਰ ਛੋਟੇ ਆਗੂਆਂ ਦੇ ਹੌਸਲੇ ਤਾਂ ਬੁਲੰਦ ਹੋਣੇ ਹੀ ਹੋਣੇ ਆ ਕਿ ਜੇ ਉਹਨਾਂ ਨੂੰ ਨਹੀਂ ਕੁਛ ਹੋਇਆ, ਸਾਨੂੰ ਕੀ ਹੋਣਾ। ਬਲਕਾਰ ਸਿੰਘ ਨੂੰ ਤੁਸੀਂ ਛੇ ਮਹੀਨਿਆਂ ਬਾਅਦ ਕੈਬਨਿਟ ਚੋਂ ਬਾਹਰ ਕੀਤਾ, ਤਾਂ ਕੁੱਲ ਮਿਲਾ ਕੇ ਫਿਰ ਤਾਂ ਛੋਟੇ ਅਹੁਦੇਦਾਰਾਂ ਦੇ ਅਹੁਦੇ ਹੌਸਲੇ ਬੁਲੰਦ ਹੁੰਦੇ ਆ। ਉਹ ਕਹਿੰਦੇ ਆ ਕਿ ਵੀ ਕੋਈ ਗੱਲ ਨਹੀਂ, ਵੱਡਿਆਂ ਨੂੰ ਨਹੀਂ ਹੋਇਆ, ਆਪਾਂ ਨੂੰ ਕਿਹਨੇ ਕਿਸੇ ਕੁਛ ਕਹਿ ਲੈਣਾ ਹੈ। ਫਿਰ ਜਿਹੜੇ ਦੋਹੇ ਪੱਖ ਨੇ, ਚਾਹੇ ਇਹ ਆਰਟੀਫੀਸ਼ੀਅਲ ਹੈ ਚਾਹੇ ਇਹ ਸੱਚੀ ਹੈ, ਇਹਦਾ ਨਿਤਾਰਾ ਹੋਣਾ ਚਾਹੀਦਾ। ਕਿਸੇ ਆਮ ਔਰਤ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਤੇ ਉਹਨੂੰ ਇਨਸਾਫ ਮਿਲਣਾ ਚਾਹੀਦਾ, ਤੇ ਕਿਸੇ ਸ਼ਰੀਫ ਬੰਦੇ ਨੂੰ ਬਿਨਾਂ ਵਜ੍ਹਾ ਫਸਾਇਆ ਵੀ ਨਹੀਂ ਜਾਣਾ ਚਾਹੀਦਾ। ਕਿਸੇ ਸ਼ਰੀਫ ਜਿਹੜਾ ਕਿ ਸਮਾਜਿਕ ਕਾਰਕੁਨ ਹੋਵੇ, ਰਾਜਨੀਤਿਕ ਕਾਰਕੁਨ ਹੋਵੇ, ਉਹਨੂੰ ਵੀ ਐ ਬਿਨਾਂ ਮਤਲਬ ਤੋਂ ਬਦਨਾਮ ਕਰਨ ਦੀ ਮਨਸ਼ਾ ਦੇ ਨਾਲ, ਉਹਦੀ ਉਹਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਦੀ ਮਨਸ਼ਾ ਦੇ ਨਾਲ ਵੀ ਇਹ ਚੀਜ਼ਾਂ ਨਹੀਂ ਘੜੀਆਂ ਜਾਣੀਆਂ ਚਾਹੀਦੀਆਂ। ਇਸ ਲਈ ਪੰਜਾਬ ਸਰਕਾਰ, ਜ਼ਿਲ੍ਹਾ ਮੁਕਤਸਰ ਦਾ ਪ੍ਰਸ਼ਾਸਨ ਇਮੀਡੀਏਟਲੀ ਹਰਕਤ 'ਚ ਆਵੇ, ਇਹ ਸਾਰੇ ਕਾਰੇ ਦੀ ਸੱਚਾਈ ਲੋਕਾਂ ਦੇ ਸਾਹਮਣੇ ਰੱਖੇ। ਐਸਐਸਪੀ ਨੂੰ ਚਾਹੀਦਾ ਹੈ ਕਿ ਇਸ ਦੇ ਉੱਤੇ ਵਿਸ਼ੇਸ਼ ਜਾਂਚ ਟੀਮ ਗਠਿਤ ਕਰੇ, ਫੋਰੈਂਸਿਕ ਟੀਮਾਂ ਬਣਾਵੇ। ਪੰਜਾਬ ਨੂੰ ਗੱਡੀਆਂ ਗੁੱਡੀਆਂ ਤਾਂ ਮੁੱਖ ਮੰਤਰੀ ਕਹਿੰਦੇ ਪੁਲਿਸ ਨੂੰ ਵਧੀਆ ਦਿੱਤੀਆਂ, ਦੇਖਦੇ ਹਾਂ ਕਿ ਇਹ ਏਆਈ ਵਾਲੀ ਵੀਡੀਓ ਫੜਨ ਦੇ ਲਈ ਹੈਗੀ ਵੀ ਹੈ ਕਿ ਨਹੀਂ, ਸੱਚੀ ਹੈ ਕਿ ਝੂਠੀ ਹੈ, ਇਹ ਫੜਨ ਦੇ ਲਈ ਕੀ ਕੀ ਦਿੱਤਾ ਇਹ ਵੀ ਪਤਾ ਲੱਗ ਜਾਊਗਾ। ਇਹ ਇਸ ਦੀ ਜਾਂਚ ਕਰੇ ਤੇ ਜਾਂ ਇਸ ਦੀ ਜਾਂਚ ਕਿਸੇ ਹੋਰ ਨਿਰਪੱਖ ਏਜੰਸੀ ਤੋਂ ਕਰਾਈ ਜਾਵੇ, ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇ। ਜੇਕਰ ਕਿਸੇ ਔਰਤ ਨਾਲ ਧੱਕਾ ਹੋਇਆ ਤਾਂ ਉਹਨੂੰ ਇਨਸਾਫ ਮਿਲ ਜੇ, ਜੇਕਰ ਕਿਸੇ ਸ਼ਰੀਫ ਸਿਆਸੀ ਕਾਰਕੁਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਉਹ ਵੀ ਸਾਹਮਣੇ ਆ ਜਾਵੇ। ਪਰ ਆਮ ਆਦਮੀ ਪਾਰਟੀ ਦੀ ਹੁਣ ਤੱਕ ਦੀ ਜੇਕਰ ਇਸ ਮਾਮਲੇ ਦੇ ਵਿੱਚ ਆਪਾਂ ਕਾਰਵਾਈ ਦੇਖੀਏ, ਉਹ ਨਿੱਲ ਬਟਾ ਸਨਾਟਾ ਹੈ।